ਦੇ ਹੋਰ ਸੋਧ ਕੇ ਪੇਸ਼ ਕਰਨਾ ਚਾਹਨਾ। ਉਹਨਾਂ ਕਿਹਾ ਸੀ ਕਿ ਸਿੱਖ ਵਿਦਵਾਨ ਆਗੂ ਤੇ ਸੁਦਰਸ਼ਨ ਕੁਮਾਰ ਬੈਠ ਕੇ ਵਿਚਾਰ ਵਟਾਂਦਰਾ ਕਰਨ ਤੇ ਜੋ ਫੈਸਲਾ ਕਰਨਗੇ, ਉਹ ਸਾਨੂੰ ਮਨਜ਼ੂਰ ਹੋਵੇਗਾ। ਮੈਂ ਇਹ ਦੁਹਰਾ ਦਿਆਂ, ਸਿੱਖ ਪ੍ਰਤੀ ਤੇ ਸਿੱਖ ਦੇ ਸਿਧਾਂਤਾਂ ਪ੍ਰਤੀ, ਸਿੱਖ ਦੀ ਆਪਣੀ ਆਇਡੈਂਟੀਟੀ ਤੇ ਆਪਣੀ ਹੋਂਦ ਪ੍ਰਤੀ, ਸਿੱਖ ਦੇ ਸਰੂਪ ਪ੍ਰਤੀ ਫੈਸਲਾ ਮੇਰੇ ਸਤਿਗੁਰੂ ਪੰਜ ਸੌ ਵਰ੍ਹਾ ਪਹਿਲਾਂ ਕਰ ਗਏ ਨੇ। ਉਹਨਾਂ ਫੈਸਲਿਆਂ ਨੂੰ ਤਬਦੀਲ ਕਰਨ ਦਾ ਜਾਂ ਉਹਨਾਂ ਨੂੰ ਵਿਚਾਰਨ ਦਾ, ਉਹਨਾਂ ਵਿੱਚ ਕੋਈ ਤਬਦੀਲੀ ਲਿਆਉਣ ਦਾ ਅਧਿਕਾਰ ਸਾਨੂੰ ਵੀ ਨਹੀਂ। ਸੁਦਰਸ਼ਨ ਕੁਮਾਰ ਤਾਂ ਵਿਚਾਰੇ ਇਸ ਨਾਲ ਸੰਬੰਧ ਹੀ ਨਹੀਂ ਰੱਖਦੇ, ਉਹਨਾਂ ਨੂੰ ਤਾਂ ਅਧਿਕਾਰ ਹੀ ਕੋਈ ਨਹੀਂ। ਇਸ ਲਈ ਮੈਂ ਤੇ ਸਿਰਫ ਆਪਣੇ ਸਤਿਗੁਰੂ ਦਾ ਫੈਸਲਾ ਉਹਨਾਂ ਨੂੰ ਸੁਣਾਉਣ ਵਾਸਤੇ ਆਇਆ, ਤਾਂ ਕਿ ਅੱਗੇ ਲਈ ਉਹ ਦੁਨੀਆ ਨੂੰ ਕੋਈ ਮੁਗਾਲਤਾ ਨਾ ਪੈਦਾ ਕਰ ਸਕਣ। ਹੋ ਸਕਦਾ ਇਹ ਵੀ ਮੇਰੀ ਇੱਕ, ਮੈਂ ਸਮਝਦਾ, ਇੱਕ ਪਹਿਲੀ ਇੱਕ ਮੁਲਾਇਮ ਸੋਚ ਹੈ ਕਿ ਮੈਂ ਸਮਝਦਾ ਹੋ ਸਕਦਾ ਸੁਦਰਸ਼ਨ ਕੁਮਾਰ ਸਾਜ਼ਿਸ਼ ਅਧੀਨ ਨਹੀਂ, ਕਿਸੇ ਮੁਗਾਲਤੇ ਤੇ ਭੁਲੇਖੇ ਅਧੀਨ ਇਹੋ ਜਿਹੇ ਲਫ਼ਜ਼ ਕਹਿ ਗਏ ਹੋਣ, ਤਾਂ ਕਿ ਮੈਂ ਉਹਨਾਂ ਦਾ ਭੁਲੇਖਾ ਦੂਰ ਕਰ ਸਕਾਂ। ਅੱਜ ਦੀ ਮੇਰੀ ਇੰਟਰਵਿਊ ਉਹਨਾਂ ਦਾ ਭੁਲੇਖਾ ਦੂਰ ਕਰਨ ਲਈ ਹੈ। ਬਾਕੀ ਮੈਂ ਚਾਹੁੰਦਾ ਇਹੋ ਹਾਂ, ਜਿਵੇਂ ਪ੍ਰਧਾਨ ਸਾਹਿਬ ਨੇ ਆਖਿਆ ਕਿ ਕਿਸੇ ਵੀ ਟੀਵੀ ਸਟੇਸ਼ਨ ਤੇ ਜਾਂ ਪਬਲਿਕ ਪਲੇਸ ਤੇ, ਸਾਂਝੇ ਤੌਰ ਤੇ ਕਿਸੇ ਵੀ ਮੰਚ ਤੇ ਬੈਠ ਕੇ, ਦਾਸ ਵੀ ਹਾਜ਼ਰ ਹੈ, ਹੋਰ ਸਾਡੀਆਂ ਮਾਨਵੀ ਪਦੀਆਂ ਪਦਵੀਆਂ ਜਿਹੜੀਆਂ ਤੇ ਬੈਠੇ ਸਿੰਘਾਸਨ ਤੇ ਵਿਦਵਾਨ ਵੀਰ, ਉਹ ਵੀ ਹਾਜ਼ਰ ਨੇ, ਜਿੱਥੇ ਦਿਲ ਚਾਹੇ ਵਿਚਾਰ ਕਰ ਸਕਦੇ ਨੇ, ਆਪਣੇ ਮੁਗਾਲਤੇ ਭਰਮ ਦੂਰ ਕਰ ਸਕਦੇ ਨੇ ਕਿ ਸਿੱਖ ਹਿੰਦੂ ਨਹੀਂ। ਦੁਬਾਰਾ ਦੁਹਰਾ ਦਿਆਂ, ਸਿੱਖ ਹਿੰਦੂ ਨਹੀਂ। ਹਿੰਦੂ ਆਪਣੀ ਥਾਵੇਂ ਸਾਡਾ ਸਤਿਕਾਰਯੋਗ ਵੀਰ ਹੈ। ਅਸੀਂ ਸਮੁੱਚੇ ਮਾਨਵਵਾਦੀ ਸੋਚ ਰੱਖਣ ਦੇ ਆਦੀ ਹਾਂ, ਇਸ ਲਈ ਅਸੀਂ ਹਰ ਹਿੰਦੂ ਨਾਲ ਪਿਆਰ ਕਰਨੇ ਆ, ਹਰ ਮੁਸਲਮਾਨ ਨਾਲ ਪਿਆਰ ਕਰਨੇ ਆ। ਹਰ ਵਕਤ ਤੇ ਹਮੇਸ਼ਾ ਸਾਡੀ ਹਿਸਟਰੀ ਦੱਸਦੀ ਹੈ, ਹਰ ਦੁੱਖ ਸੁੱਖ ਸਮੇਂ ਅਸੀਂ ਇੱਕ ਦੂਜੇ ਦੇ ਹੈਲਪਫੁਲ ਹੋਏ ਹਾਂ, ਉਹ ਇੱਕ ਵੱਖਰਾ ਵਿਸ਼ਾ ਹੈ। ਪਰ ਉਹਦਾ ਮਤਲਬ ਇਹ ਨਹੀਂ ਕਿ ਸਾਨੂੰ ਪਿਉਂਦ ਕਰਕੇ ਸਾਡੀ ਨਸਲ ਬਦਲਣ ਦੀ ਕੋਸ਼ਿਸ਼ ਕੀਤੀ ਜਾਏ। ਐਸਾ ਕਦੀ ਨਹੀਂ ਹੋਇਆ ਤੇ ਨਾ ਹੋਣ ਦਿੱਤਾ ਜਾਏਗਾ। ਮੇਰੇ ਸਾਹਮਣੇ ਉਹਨਾਂ ਦੇ ਕਹੇ ਹੋਏ ਕੁਝ ਲਫ਼ਜ਼ ਐਸੇ ਆਏ ਜਿਹੜੇ ਬੜੇ ਹੀ ਭੁਲੇਖਾ ਪੈਦਾ ਕਰਨ ਵਾਲੇ ਸਨ। ਉਹਨਾਂ ਨੇ ਇੱਕ ਥਾਵੇਂ ਇੱਕ ਲਫ਼ਜ਼ ਵਰਤਿਆ ਕਿ ਹਿੰਦੂ ਜੀਵਨ ਪੱਧਤ में ਧਾਰਨ ਕਰਨਾ ਹੀ ਧਰਮ ਹੈ। ਇਹਦਾ ਮਤਲਬ ਅਸੀਂ ਜਿਹੜੇ ਹਿੰਦੂ ਜੀਵਨ ਪੱਧਤੀ ਨੂੰ ਧਾਰਨ ਨਹੀਂ ਕਰੇਗਾ, ਉਹ ਧਰਮੀ ਨਹੀਂ ਸੰਸਾਰ ਅੰਦਰ। ਧਰਮ ਤਾਂ ਹੀ ਹੈ ਜੇ ਹਿੰਦੂ ਜੀਵਨ ਪੱਧਤੀ ਧਾਰਨ ਕਰੇ। ਇਹ ਉਹਨਾਂ ਦਾ ਵੱਡਾ ਮੁਗਾਲਤਾ ਹੈ। ਦੂਜੀ ਚੀਜ਼ ਉਹਨਾਂ ਨੇ ਜਿਹੜੀ ਸਾਹਮਣੇ ਕਹੀ ਹੈ, ਉਹ ਇਹ ਕਹੀ ਹੈ ਕਿ अंग्रेजों ने उन लोगों को sikh घोषित कर दिया जिन्होंने केश रखे हुए थे। ਅਠਾਰਵੀਂ ਸਦੀ ਵਿੱਚ ਕਿ ਉਹਨਾਂ ਨੇ ਜਨਗਣਨਾ ਕਰਾਈ, ਉਹਦੇ ਵਿੱਚ ਅਸੀਂ ਸਾਰਿਆਂ ਨੇ ਇੱਕੋ ਆਪਣੇ ਆਪ ਨੂੰ ਲਿਖਾਇਆ, ਐਸੇ ਲਫ਼ਜ਼ ਉਹਨਾਂ ਨੇ ਵਰਤੇ ਨੇ। ਉਹ ਵੱਖ ਕਰਨਾ ਚਾਹੁੰਦੇ ਸਨ, ਇਸ ਲਈ ਜਿਨ੍ਹਾਂ ਜਿਨ੍ਹਾਂ ਨੇ ਕੇਸ ਰੱਖੇ ਹੋਏ ਸਨ, ਉਹਨਾਂ ਨੂੰ ਉਹਨਾਂ ਨੇ ਸਿੱਖ ਘੋਸ਼ਿਤ ਕਰ ਦਿੱਤਾ। ਇਹਦਾ ਮਤਲਬ ਸਾਨੂੰ ਸਿੱਖ ਘੋਸ਼ਿਤ ਕਰਨ ਵਾਲਾ ਅੰਗਰੇਜ਼ ਹੈ। ਪੰਜ ਸੌ ਵਰ੍ਹਾਂ ਤੋਂ ਜੋ ਅਸੀਂ ਬਾਣੀ ਪੜ੍ਹ ਰਹੇ ਹਾਂ, ਜੋ ਸਾਨੂੰ ਸਤਿਗੁਰੂ ਨੇ ਸਿੱਖ ਲਫ਼ਜ਼ ਵਰਤੇ ਹੈ, ਉਹ ਘੋਸ਼ਿਤ ਕਰਨਾ ਨਹੀਂ, ਅੰਗਰੇਜ਼ ਨੇ ਸਾਨੂੰ ਘੋਸ਼ਿਤ ਕੀਤਾ। ਕਿੱਡੀ ਅਣਗਹਿਲੀ ਵਾਲੀ ਔਰ ਮੈਂ ਸਮਝਦਾ ਗੈਰ ਜ਼ਿੰਮੇਵਾਰ ਅਥਾਰਟੀ ਨੇ ਇਹ ਲਫ਼ਜ਼ ਵਰਤੇ ਨੇ। ਇੱਥੇ ਚੱਲ ਕੇ ਅੱਗੇ ਜਾ ਕੇ ਇਦੋਂ ਵੀ ਖਤਰਨਾਕ ਲਫ਼ਜ਼ ਨੇ ਜਿਹੜੇ ਮੈਂ ਦੁਬਾਰਾ ਦੁਹਰਾ ਦੇਣਾ ਚਾਹੁੰਦਾ। ਉਹ ਇਹਨਾਂ ਨੇ ਲਫ਼ਜ਼ ਵਰਤੇ ਨੇ ਕਿ ਇਹ ਸਿੱਖੋਂ ਕਾ ਸੋਚਣਾ ਹੈ, ਜਿੱਥੇ ਨਾਨਕਸ਼ਾਹੀ ਕੈਲੰਡਰ ਦਾ ਮਸਲਾ ਆਇਆ ਹੈ, ਉੱਥੇ ਸਾਨੂੰ ਇੱਕ ਧਮਕੀ ਦਿੱਤੀ ਗਈ ਹੈ। ਇਹ ਲਫ਼ਜ਼ ਧਮਕੀ ਦੇ ਨੇ, ਮੈਂ ਦੁਬਾਰਾ ਦੁਹਰਾ ਦਿਆਂ कि यह सिखों का सिखों को सोचना है कि उन्हें अपने त्योहार हिंदुओं के साथ मनाना है या नहीं, या लोगों को एक राज तक सीमित रखने की साजिश रची जा रही है। ਕੀ ਇਹਦਾ ਮਤਲਬ ਹੈ ਜੇ ਅਸੀਂ ਹਿੰਦੂਆਂ ਨਾਲ ਮਿਲ ਕੇ ਆਪਣੇ ਤਿਉਹਾਰ ਨਾ ਮਨਾਈਏ ਤਾਂ ਸਾਨੂੰ ਇੱਕ ਰਾਜ ਵਿੱਚ ਸੀਮਿਤ ਰਹਿਣਾ ਪਏਗਾ। ਇਹਦਾ ਮਤਲਬ ਪੰਜਾਬ ਤੋਂ ਬਾਹਰ ਕੋਈ ਸਿੱਖ ਨਹੀਂ ਰਹਿ ਸਕਦਾ, ਕੇਵਲ ਇੱਕ ਰਾਜ ਵਿੱਚ ਹੀ ਅਸੀਂ ਰਹਿ ਸਕਨੇ ਹਾਂ। ਬਾਹਰ ਦੇ ਸਿੱਖ ਨੂੰ ਇੱਕ ਥ੍ਰੈਟ ਹੈ, ਧਮਕੀ ਹੈ। ਹਿੰਦੁਸਤਾਨ ਦੇ ਅੰਦਰ ਕਿਸੇ ਰਹਿਣ ਵਾਲੇ, ਭਾਰਤ ਵਿੱਚ ਰਹਿਣ ਵਾਲੀ ਕਿਸੇ ਕੌਮ ਨੂੰ ਇਹ ਅਥਾਰਟੀ ਹੈ ਕਿ ਉਹ ਆਪਣੀ ਮਰਜ਼ੀ ਦੀ ਜੀਵਨ ਸ਼ੈਲੀ ਦੂਜੇ ਨੂੰ ਠੋਸੇ? ਫਿਰ ਇਹ ਧਾਰਮਿਕ ਤੌਰ ਤੇ ਆਜ਼ਾਦ ਦੇਸ਼ ਕਿਵੇਂ ਹੋਇਆ? ਕੀ ਆਇਆ ਇੱਥੋਂ ਦਾ, ਹਿੰਦੁਸਤਾਨ ਦਾ, ਭਾਰਤ ਦਾ ਜਿਹੜਾ ਸਾਂਝਾ ਏਜੰਡਾ ਹੈ, ਧਰਮ ਨਿਰਪੱਖ ਏਜੰਡੇ ਦਾ ਮਸਲਾ ਹੈ, ਉਹ ਚਲਾਉਣ ਵਾਲੀ ਸਰਕਾਰ ਅੱਜ ਬੀਜੇਪੀ ਦੀ ਸਰਕਾਰ ਇਸ ਗੱਲ ਦਾ ਜਵਾਬ ਕੀ ਦੇਗੀ ਕਿ ਆਰਐਸਐਸ ਦੇ ਆਗੂ ਨੇ ਇਹ ਲਫ਼ਜ਼ ਵਰਤੇ ਨੇ? ਮੈਂ ਫਿਰ ਦੁਹਰਾ ਦਿਆਂ, ਸਾਨੂੰ ਇਉਂ ਦਿਸਦਾ ਹੈ, ਸਾਨੂੰ ਇਉਂ ਨਜ਼ਰੀ ਪੈਂਦਾ ਇਹਨਾਂ ਏਜੰਡਿਆਂ ਤੋਂ ਤੇ ਇਸ ਕਿਸਮ ਦੀਆਂ ਸਾਜ਼ਿਸ਼ਾਂ ਤੋਂ ਕਿ ਜਿਵੇਂ ਕਦੀ ਕਾਂਗਰਸ ਸਰਕਾਰ ਦੇ ਹੁੰਦਿਆਂ ਸਾਡਾ ਕਤਲਾਮ ਹੋਇਆ, ਸਾਡੇ ਨੌਜਵਾਨ ਬੱਚਿਆਂ ਨੂੰ ਕਤਲ ਕੀਤਾ ਗਿਆ, ਸਾਡੇ ਹਜ਼ਾਰਾਂ ਸਿੱਖ ਸ਼ਹੀਦ ਹੋਏ, ਇੱਥੇ ਵੀ ਟਾਇਰ ਟਾਇਰ ਗਲ ਵਿੱਚ ਪਾ ਕੇ ਸਾੜਿਆ ਗਿਆ, ਬਹੁਤ ਕੁਝ ਹੋਇਆ। ਅਸੀਂ ਉਸ ਰੋਸ ਨੂੰ ਮਨ ਵਿੱਚ ਰੱਖ ਕੇ ਫਿਰ ਵੀ ਭਾਰਤੀ ਤੇ ਭਾਰਤ ਪ੍ਰਤੀ ਵਫਾਦਾਰੀ ਦਾ ਹਮੇਸ਼ਾ ਪ੍ਰਗਟਾਵਾ ਕਰਦੇ ਰਹੇ ਤੇ ਕਰਦੇ ਆ ਰਹੇ ਹਾਂ। ਪਰ ਮੈਂ ਦੂਜੇ ਪੱਖ ਤੋਂ ਸੋਚਣਾ ਕਿ ਉਹ ਜਿਹੜੀ ਸਾਡੇ ਨਾਲ ਦੁਖਾਂਤ ਦੀ ਦੇ ਵਕਤ ਤਾਰੀਖ ਵਾਪਰੀ ਸੀ, ਉਹ ਇੱਕ ਫਿਜ਼ੀਕਲੀ ਦੁਖਾਂਤ ਸੀ ਕਿ ਸਾਡੇ ਨੌਜਵਾਨਾਂ ਨੂੰ ਕਤਲ ਕੀਤਾ ਗਿਆ, ਹਜ਼ਾਰਾਂ ਦੀ ਤਾਦਾਦ ਵਿੱਚ ਸਿੱਖ ਪਰਿਵਾਰ ਸ਼ਹੀਦ ਹੋਏ, ਫਿਜ਼ੀਕਲੀ ਸਰੀਰਕ ਤੌਰ ਤੇ ਕਤਲ ਹੋਏ। ਮੈਂ ਉਦੋਂ ਇੱਕ ਲਫ਼ਜ਼ ਵੀ ਕਹਿ ਸਨ ਸ੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਕਾਲ ਦਰਮਿਆਨ ਕਿ ਜੇ ਸ੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਢਾਹ ਦਿਓ ਤਾਂ ਸ੍ਰੀ ਅਕਾਲ ਤਖਤ ਸਾਹਿਬ ਖਤਮ ਨਹੀਂ ਹੁੰਦਾ, ਇਮਾਰਤ ਇਮਾਰਤ ਹੈ, ਉਹ ਫਿਜ਼ੀਕਲੀ ਇੱਕ ਚਿੰਨ੍ਹ ਹੈ। ਇਸੇ ਤਰ੍ਹਾਂ ਸਰੀਰ ਦੇ ਕਤਲ ਹੋਣ ਨਾਲ ਸਿੱਖ ਨਹੀਂ ਮਰਦਾ।
ਉਹ ਉਹਨਾਂ ਨੇ ਸਾਡੇ ਸਰੀਰ ਕਤਲ ਕੀਤੇ। ਪਰ ਕਿੱਡੀ ਘਾਤਕ ਅੱਜ ਸੋਚ ਤੇ ਸਾਜ਼ਿਸ਼ ਹੈ ਕਿ ਅੱਜ ਸਾਨੂੰ ਜੜ੍ਹੀਂ ਤੇਲ ਦੇ ਕੇ ਅੰਦਰੋਂ ਹੀ ਸਿੱਖੀ ਨੂੰ ਖਤਮ ਕੀਤਾ ਜਾ ਰਿਹਾ। ਸਾਡੇ ਗੁਰੂ ਦਾ ਇੱਕ ਫੈਸਲਾ ਹੈ, ਉਹਨੇ ਇੱਕ ਲਫ਼ਜ਼ ਲਿਖੇ ਨੇ, ਸਤਿਗੁਰੂ ਕਹਿੰਦੇ ਨੇ, ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਈ। ਸਿੱਖ ਜਿਹੜਾ ਹੈ ਉਹ ਉਦੋਂ ਮਰਦਾ ਹੈ ਜਦੋਂ ਗੁਰੂ ਵੱਲੋਂ ਮੂੰਹ ਮੋੜ ਕੇ ਗੁਰੂ ਨਾਲੋਂ ਟੁੱਟਦਾ ਹੈ। ਹੋਰ ਕਿਸੇ ਤਲਵਾਰ, ਤੀਰ, ਬੰਦੂਕ, ਤੋਪ ਨਾਲ ਨਹੀਂ ਮਰਦਾ। ਤੋਪਾਂ ਚਲਾ ਕੇ ਬੰਦੂਕਾਂ ਨਾਲ ਮਾਰਨ ਵਾਲੇ ਜਿਹੜੇ ਉਹ ਵੀ ਪੈਦਾ ਹੋਏ ਇਸ ਧਰਤੀ ਤੇ, ਆਪਣੇ ਆਪ ਨੂੰ ਆਜ਼ਾਦ ਦੇਸ਼ ਦਾ ਹੁਕਮਰਾਨ ਅਖਵਾਉਣ ਵਾਲੇ, ਪਰ ਉਹਨਾਂ ਤੋਪਾਂ, ਤਲਵਾਰਾਂ ਤੇ ਬੰਦੂਕਾਂ ਨਾਲ ਸਿੱਖ ਨਹੀਂ ਮਰਿਆ, ਨਾ ਸਿੱਖੀ ਨੂੰ ਕੋਈ ਮਾਰ ਸਕਦਾ ਸੀ। ਮੈਂ ਸਮਝਦਾ ਇਹ ਸੁਦਰਸ਼ਨ ਜੀ ਨੂੰ ਪਤਾ ਹੋਵੇ ਕਿ ਅਸੀਂ ਭੁੱਲੇ ਹੋਏ ਨਹੀਂ, ਐਨੇ ਸੁੱਤੇ ਹੋਏ ਨਹੀਂ ਬੈਠੇ, ਜਿੱਥੇ ਦਿਲ ਚਾਹੇ ਅਸੀਂ ਵਿਚਾਰ ਕਰਨ ਔਰ ਇਸ ਲਈ ਇਹ ਸੋਚ ਕੇ ਕਰਨ ਕਿ ਇਹਨਾਂ ਨੂੰ ਕੋਈ ਅਧਿਕਾਰ ਨਹੀਂ ਸਾਡੇ ਵਿੱਚ ਦਖਲ ਦੇਣ ਦਾ। ਕਿਸੇ ਗੈਰ ਸਿੱਖ ਜਥੇਬੰਦੀ ਨੂੰ, ਕਿਸੇ ਵੀ ਗੈਰ ਸਿੱਖ ਵੀਰ ਨੂੰ ਸਾਡੇ ਪਰਸਨਲ ਮਾਮਲਿਆਂ ਵਿੱਚ, ਭਾਵੇਂ ਉਹ ਨਾਨਕਸ਼ਾਹੀ ਕੈਲੰਡਰ ਦਾ, ਭਾਵੇਂ ਉਹ ਸਿੱਖ ਵੋਟਰ ਦਾ, ਭਾਵੇਂ ਉਹ ਸਿੱਖ ਸਰੂਪ ਦਾ, ਭਾਵੇਂ ਉਹ ਕਿਸੇ ਸਿੱਖ ਸਿਧਾਂਤ ਨਾਲ ਸੰਬੰਧ ਰੱਖਣ ਵਾਲੇ ਕਿਸੇ ਗ੍ਰੰਥ ਦਾ, ਉਹਦਾ ਫੈਸਲਾ ਕਰਨ ਦਾ ਅਧਿਕਾਰ ਕੇਵਲ ਸਿੱਖਾਂ ਨੂੰ ਹੈ, ਨਾ ਆਰਐਸਐਸ ਨੂੰ ਹੈ, ਨਾ ਰਾਸ਼ਟਰੀ ਕਿਸੇ ਸਵੈਮ ਸੇਵਕ ਦੀ ਬਣਾਈ ਹੋਈ ਇੱਕ ਸੰਸਥਾ ਰਾਸ਼ਟਰੀ ਸਿੱਖ ਸੰਗਤ ਨਾਮ ਦੇ ਕੇ ਇੱਕ ਨਵਾਂ ਝੰਜਟ ਖੜਾ ਕਰਨ ਵਾਲੀ ਕਿਸੇ ਜਥੇਬੰਦੀ ਨੂੰ ਹੈ, ਔਰ ਨਾ ਕਿਸੇ ਹੋਰ ਗੈਰ ਸਿੱਖ ਜਥੇਬੰਦੀ ਨੂੰ ਇਹ ਅਸੀਂ ਅਧਿਕਾਰ ਦੇ ਸਕਨੇ ਹਾਂ। ਇਹ ਅਧਿਕਾਰ ਕੇਵਲ ਸਿੱਖ ਅਦਾਰਿਆਂ ਵਿੱਚ ਨੇ, ਉਹ ਬੈਠ ਕੇ ਇਸ ਗੱਲ ਦਾ ਫੈਸਲਾ ਕਰਨਗੇ। ਔਰ ਇਸ ਚਾਲ ਤੋਂ ਮੈਂ ਸਮਝਦਾ ਇਹਨਾਂ ਨੂੰ ਦਰੇਗ ਕਰਨਾ ਚਾਹੀਦਾ। ਭਲਾਈ ਇਸੇ ਵਿੱਚ ਹੈ, ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਮੈਂ ਇਹਨਾਂ ਨੂੰ ਸੱਦਾ ਦਿੰਦਾ।